ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਬਹੁਤ ਹੀ ਸੋਹਣਾ ਦਿਨ ਤੇ ਬਹੁਤ ਹੀ ਸੋਹਣੀ ਵੀਡੀਓ ਲੈ ਕੇ ਆਏ ਆ ਆਪਾਂ ਤੁਹਾਡੇ ਲਈ। ਆਪਾਂ ਨਾ ਰਸਤੇ ਦੇ ਵਿੱਚ ਜਾ ਰਹੇ ਸੀ, ਇਹ ਆ ਸੰਗਰੂਰ ਰੋਡ ਤੇ ਨਾ ਇਸ ਰੋਡ ਦੇ ਨਾ ਬੱਸ ਸਟੈਂਡ ਦੇਖਿਆ ਹੈ ਆਪਾਂ ਤੇ ਤੁਹਾਨੂੰ ਉਹ ਬੱਸ ਸਟੈਂਡ ਦਿਖਾਉਣੇ ਆ। ਆਜੋ ਫਿਰ, ਬਹੁਤ ਸੋਹਣਾ ਬੱਸ ਸਟੈਂਡ ਆ ਪੰਜਾਬ ਦਾ, ਮੈਂ ਕਹਿੰਦਾ ਸਭ ਤੋਂ ਸੋਹਣਾ ਬੱਸ ਸਟੈਂਡ ਇਹ ਹੀ ਹੋਊਗਾ, ਹਨਾ ਬਿੱਲੇ?
ਜੀ ਸਰ।
ਹੁਣ ਤੱਕ ਆਪਾਂ ਇੰਨਾ ਸੋਹਣਾ ਬੱਸ ਸਟੈਂਡ ਤਾਂ ਨਹੀਂ ਦੇਖਿਆ ਹੋਣਾ। ਆ ਜਾਓ ਫਿਰ ਮਿੱਤਰੋ, ਦਿਖਾਈਏ ਫਿਰ ਤੁਹਾਨੂੰ ਵੀ। ਆ ਜਾ ਬਿੱਲਿਆ, ਆ ਜਾਓ ਜੀ, ਤੁਹਾਨੂੰ ਆਪਾਂ ਬੱਸ ਸਟੈਂਡ ਦਿਖਾਉਣੇ ਆ। ਬਹੁਤ ਹੀ ਸੋਹਣਾ ਬੱਸ ਸਟੈਂਡ ਆ, ਦੇਖੋ ਕਿਆ ਬਾਤਾਂ ਨੇ। ਦੇਖੋ, ਬੈਠਣ ਵਾਸਤੇ ਬਹੁਤ ਵਧੀਆ ਚੀਜ਼ਾਂ ਬਣਾਈਆਂ ਹੋਈਆਂ ਨੇ। ਕਰੋ ਚੈੱਕ ਬੱਸ ਅੱਡਾ, ਬਹੁਤ ਸੋਹਣਾ ਬੱਸ ਅੱਡਾ ਬਣਿਆ ਹੋਇਆ। ਵੀਰ ਜੀ ਹਣੀ ਅੰਦਰ ਬੈਠੇ ਵੇਟ ਵੀ ਕਰ ਰਹੇ ਨੇ ਬੱਸ ਦਾ। ਤੁਹਾਨੂੰ ਬੱਸ ਅੱਡਾ ਦਿਖਾ ਦਈਏ ਪੂਰਾ ਇੱਕ ਵਾਰੀ, ਖੜ ਜਾ ਬੱਲੇ, ਹੁਣ ਪ੍ਰੋਪਰ ਦਿਖਾ ਦਈਏ। ਦੇਖੋ ਵੀ, ਕਰੋ ਚੈੱਕ, ਨਾਲ ਹੀ ਇਹ ਪਿੰਡ ਦਾ ਦਰਵਾਜ਼ਾ ਬਣਿਆ ਹੋਇਆ ਹੈ। ਯਾਦਗਾਰੀ ਗੇਟ ਬਾਬਾ ਮੋਹਰ ਸਿੰਘ ਜੀ, ਬਾਬਾ ਲੈਵਲ ਸਿੰਘ ਜੀ। ਲਓ ਵੀ ਕਰੋ ਚੈੱਕ ਫਿਰ, ਇਹ ਸਰਪੰਚ ਨੇ ਬਣਾਇਆ ਹਰਪ੍ਰੀਤ ਸਿੰਘ। ਬਹੁਤ ਸੋਹਣਾ ਬੱਸ ਅੱਡਾ ਬਣਿਆ ਹੋਇਆ ਜੀ, ਦੇਖੋ ਕਰੋ ਚੈੱਕ ਮੁੰਡਿਓ। ਤੇ ਆਪਣੇ ਵੀਰ ਜੀ ਹਣੀ ਵੇਟ ਕਰ ਰਹੇ ਬੱਸ ਦਾ। ਹਾਂਜੀ ਵੀਰ ਜੀ, ਵੇਟ ਕਰ ਰਹੇ ਬੱਸ ਦਾ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ।
ਇਹ ਵੀਰ ਜੀ ਹਣੀ ਆਪਣੇ ਨਾਲ ਹੀ ਪਹਿਲਾਂ ਉਤਰ ਕੇ ਆ ਕੇ ਬੈਠ ਗਏ। ਇਹ ਆਪਣਾ ਸੰਗਰੂਰ ਰੋਡ ਹੀ ਹੈ ਨਾ?
ਹਾਂਜੀ ਵੀਰੇ।
ਸੰਗਰੂਰ ਰੋਡ ਹੈ ਨਾ ਬਾਈ?
ਸੰਗਰੂਰ ਬੱਸ।
ਸੰਗਰੂਰ ਰੋਡ। ਇਹ ਕਿਹੜਾ ਪਿੰਡ ਦਾ ਬੱਸ ਸਟੈਂਡ ਸੀਗਾ?
ਤੂਰ ਬੰਜਾਰਾ।
ਨਹੀਂ ਨਹੀਂ, ਇਹ ਬੱਸ ਸਟੈਂਡ ਕਿਹੜੇ ਪਿੰਡ ਦਾ?
ਤੂਰ ਬੰਜਾਰਾ।
ਤੂਰ ਬੰਜਾਰਾ।
ਤੂਰ ਬੰਜਾਰਾ।
ਲਓ ਵੀ ਮਿੱਤਰੋ, ਠੀਕ ਹੈ, ਇਹ ਬਾਈ ਹਣੀ ਇੱਥੋਂ ਦੇ ਆ, ਇਹਨਾਂ ਤੋਂ ਪੁੱਛ ਲਿਆ ਤੁਹਾਨੂੰ ਤੂਰ ਬੰਜਾਰਾ ਹੈ। ਲਓ ਦੇਖੋ ਵੀ, ਗਠੜੀ ਘਰ ਵੀ ਬਣਿਆ ਆ, ਪਾਣੀ ਦੀ ਸਹੂਲਤ ਵੀ ਆ, ਠੀਕ ਆ। ਆ ਦੇਖੋ, ਬਹੁਤ ਸੋਹਣਾ ਬੱਸ ਸਟੈਂਡ ਬਣਿਆ ਹੋਇਆ। ਮੈਂ ਕਹਿੰਦਾ ਨਾ ਪੂਰੀ ਗੱਲਬਾਤ ਆ, ਰੋਡ ਦੇ ਉੱਪਰ ਬੱਸ ਸਟੈਂਡ ਬਣਿਆ ਹੋਇਆ ਪਿੰਡ ਤੂਰ ਬੰਜਾਰਾ ਦਾ। ਜੇ ਕਿਤੇ ਵੀ ਕੋਈ ਵੀ ਆਉਂਦਾ ਆ, ਇੱਕ ਵਾਰੀ ਜ਼ਰੂਰ ਦੇਖ ਕੇ ਜਾਇਓ। ਸੰਗਰੂਰ ਰੋਡ ਦੇ ਉੱਪਰ ਹੀ ਬਣਿਆ ਹੋਇਆ ਆ। ਸਾਹਮਣੇ ਡੇਰਾ ਬਣਿਆ ਹੋਇਆ ਰਾਧਾ ਸੁਆਮੀ ਦਾ, ਡੇਰੇ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਗੇਟ, ਉਹ ਬੱਸ ਸਟੈਂਡ। ਜ਼ਰੂਰ ਆਇਓ ਇੱਕ ਵਾਰੀ, ਦੇਖ ਕੇ ਜਾਇਓ, ਬਹੁਤ ਸੋਹਣਾ ਆ। ਅਸੀਂ ਇੱਥੋਂ ਲੰਘ ਰਹੇ ਸੀ, ਮੈਂ ਕਿਹਾ ਬਿੱਲਿਆ ਖੜ ਜਾ, ਰੁਕ ਜਾ, ਵੀਡੀਓ ਸ਼ੂਟ ਕਰਕੇ ਜਾਵਾਂਗੇ। ਬਹੁਤ ਸੋਹਣਾ ਬੱਸ ਸਟੈਂਡ ਬਣਿਆ ਹੋਇਆ ਹੈ। ਕਰੋ ਚੈੱਕ, ਦੱਸਿਓ ਫਿਰ ਕਿਵੇਂ ਲੱਗਿਆ ਤੇ ਇਹ ਵੀ ਦੱਸਿਓ ਕਮੈਂਟਾਂ ਦੇ ਵਿੱਚ ਵੀ ਹੋਰ ਵੀ ਕਿਤੇ ਐਵੇਂ ਦਾ ਜੇ ਬੱਸ ਸਟੈਂਡ ਬਣਿਆ ਹੋਵੇ ਜਾਂ ਇਸ ਤੋਂ ਵਧੀਆ। ਬਾਕੀ ਮੈਨੂੰ ਤਾਂ ਲੱਗਦਾ ਨਹੀਂ ਜਿੱਥੋਂ ਤੱਕ ਬਣਿਆ ਹੋਊਗਾ, ਇਹੀ ਬਣਿਆ ਆ। ਬਹੁਤ ਘੈਂਟ ਬੱਸ ਸਟੈਂਡ ਬਣਿਆ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ, ਠੀਕ ਆ। ਬਾਕੀ ਜੇ ਕਿਤੇ ਹੋਰ ਵੀ ਐਵੇਂ ਦਾ ਹੋਇਆ ਤਾਂ ਉਹ ਵੀ ਸਾਨੂੰ ਦੱਸਿਓ ਕਮੈਂਟ ਕਰਕੇ।
ਲਓ ਵੀ ਮਿੱਤਰੋ, ਕਿਵੇਂ ਲੱਗੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਇਦਾਂ ਹੀ ਤੁਹਾਡੇ ਲਈ ਹੋਰ ਵੀ ਚੀਜ਼ਾਂ ਲੈ ਕੇ ਆਵਾਂਗੇ, ਦਿਖਾਵਾਂਗੇ ਤੁਹਾਨੂੰ। ਹੋਰ ਵੀ ਬਹੁਤ ਸੋਹਣੀਆਂ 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 ਚੀਜ਼ਾਂ ਇਸ ਏਰੀਏ 'ਚ ਹੈਗੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲੇ ਇੱਕ ਵਾਰੀ ਠੰਡੇ ਪਾਣੀ ਵਾਲਾ ਵੀ, ਉਧਰ ਠੰਡਾ ਪਾਣੀ ਵੀ ਲੱਗਿਆ ਹੋਇਆ ਨਾ ਸਾਹਮਣੇ।
ਹਾਂਜੀ।
ਮਾਰੀ ਜ਼ੂਮ ਉਹਦੇ ਤੇ। ਠੰਡਾ ਪਾਣੀ ਵੀ ਲੱਗਿਆ ਹੋਇਆ ਉਧਰ। ਮੈਂ ਕਹਿੰਦਾ ਬਹੁਤ ਯਾਰ ਨਾ ਪੂਰੇ ਐਨ ਕਹਿੰਦਾ ਇੱਕ ਨੰਬਰ ਬਣਾਇਆ ਕੰਮ। ਚਲੋ ਮਿਲਦੇ ਆ ਤੁਹਾਨੂੰ ਫਿਰ ਨਵੀਂ ਵੀਡੀਓ 'ਚ।